ਹਾਂਜੀ ਜਿਹੜੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਹਾਲ ਜੀ? ਵਧੀਆ, ਚਲੋ ਵਧੀਆ ਚਾਹੀਦਾ। ਟਾਈਮ ਕਰੋ ਚੈੱਕ, ਕਿੰਨੇ ਵਜੇ ਪਹੁੰਚੇ ਆ। ਸਿਰ ਪੀੜ ਹੋਣ ਡਿਆ ਵੀ ਯਾਰ, ਗਾਣੇ ਨਹੀਂ ਬੰਦ ਕੀਤੇ ਯਾਰ ਗੱਡੀ 'ਚ, ਬਹੁਤ ਮੰਦਾ ਹਾਲ ਸੱਚੀ ਯਾਰ। ਗਾਣੇ ਬਹੁਤੇ ਲੈ ਬੈਠੇ ਇੰਨੇ, ਮੈਂ ਨਹੀਂ ਸੁਣਦਾ ਇੰਨੀ ਇੰਨੀ ਆਵਾਜ਼ ਕਰਕੇ ਯਾਰ ਗਾਣੇ। ਹੋਇਆ ਤਾਂ 10-15 ਮਿੰਟ ਸੁਣ ਲਏਗਾ ਕਦੇ ਬਸ।
ਠੀਕ ਆ।
ਨਾ ਨਾ, ਮੈਂ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਠੀਕ ਹੈ, ਵਧੀਆ ਚਾਹੀਦਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਏ ਮਾਸੀ, ਓ ਸਤਿ ਸ੍ਰੀ ਅਕਾਲ, ਕੀ ਹਾਲ ਈ? ਠੀਕ ਆ। ਚਲ ਆਇਆ, ਮੱਥਾ ਟੇਕ ਲਈ ਆ।
ਚੱਲ ਆ ਯਾਰ, ਮੱਥਾ ਟੇਕੀਏ। ਇੱਧਰ ਮੰਮੀ ਡੇ ਆ ਫਰਿੱਜ ਸਾਫ਼ ਕਰਨ, ਗੰਦੀ ਬੜੀ ਹੋਈ ਸੀ।
ਇਹ ਉਹ ਚੱਪਣ ਕੱਦੂ।
ਚੱਪਣ ਕੱਦੂ ਆਪਣਾ ਵਾ?
ਆਹੋ,
ਆਹ ਚੱਪਣ ਕੱਦੂ।
ਐ ਲੱਗਣਾ ਜਿੱਦਾਂ ਖਰਬੂਜਾ ਹੁੰਦਾ।
ਹਾਂ, ਜਿਹਦਾ ਖਰਬੂਜਾ ਹੁੰਦਾ, ਸਹੀ ਗੱਲ ਇਹ ਕਿੱਦਾਂ ਦਾ।
ਹਾਂ, ਥੋੜੀ ਜਿਹੀ ਸਬਜ਼ੀ ਕਿਸੇ ਦਿਨ ਬਣਾਵਾਂਗੇ।
ਹਾਂ, ਠੀਕ ਹੈ।
ਦੱਸੋ ਵੀ ਕੀ ਹੋ ਗਿਆ? ਕਹਿੰਦੇ ਨਾਲੀ ਟੁੱਟ ਗਈ ਆ ਆਪਣੇ ਪੈਟਰੋਲ ਵਾਲੀ ਜਿਹੜੀ।
ਹਾਂਜੀ, ਕਰਮਾਂ ਪਰਨਾ ਚ ਚੰਡਿਆ ਭਰਾ ਨੂੰ ਪੂਰਾ ਵੇ ਸਹੀ ਹੈ। ਪਹਿਲੀ ਵਾਰੀ ਬੱਧਾ ਅੱਜ। ਸਤਿ ਸ਼੍ਰੀ ਅਕਾਲ ਜੀ। ਹੈਂ, 15-20 ਦਿਨ ਸੌਂ ਜਾਣਾ, ਨੀਂਦ ਤੇਰੀ ਪੂਰੀ ਹੋ ਜੂ ਉਦਾਂ ਕਿ ਨਹੀਂ? ਕਿ ਨਹੀਂ? ਜਦ ਲਗਾਤਾਰ ਸੁੱਤਾ ਰਹਿਣਾ ਤਾਂ ਉੱਠਣਾ ਨਹੀਂ ਹੈਗਾ, ਠੀਕ ਆ? ਬਾਥਰੂਮ ਕਰਨ ਵੀ ਨਹੀਂ ਉੱਠਣਾ, ਠੀਕ ਆ? ਮੇਰੀ ਗੱਲ ਸਮਝਿਆ? ਹੰਗਾਰਾ ਨਹੀਂ ਭਰਦਾ।
ਉੱਤੇ ਮੂੰਹ।
ਨੀਂਦ ਬੜੀ ਆਈ ਭਰਾ ਨੂੰ। ਅੱਜ ਆਪਾਂ ਚੁਪਹਿਰਾ ਸਾਹਿਬ ਕੱਟਣ ਵਾਸਤੇ ਜਾਣਾ ਆ ਤੇ ਟਾਈਮ ਤੇ ਲਗਭਗ ਹੋ ਹੀ ਗਿਆ। ਮੇਰਾ ਇਰਾਦਾ ਵੀ ਜੀਜਾ ਜੀ ਵਾਲੀ ਗੱਡੀ ਲੈ ਜਾਂਦੇ, ਛੋਟੀ ਗੱਡੀ ਅੱਜ, ਤੇ ਵੱਡੀ ਆਪਣੇ ਲਈ ਇੱਥੇ ਲੱਗੀ ਰਹਿਣ ਦਿੰਦੇ ਆ। ਤੇ ਜਾਂਦੇ ਥੋੜ੍ਹਾ ਅੱਜ ਲੇਟ ਜਾਣਾ, ਥੋੜ੍ਹਾ ਮੈਨੂੰ ਕੰਮ ਆ, ਉਹ ਕੰਮ ਕਰਕੇ ਉਸ ਤੋਂ ਬਾਅਦ ਜਾਵਾਂਗੇ। ਸ਼ਹੀਦਾਂ ਸਾਹਿਬ ਜਾਣਾ, ਭਾਈ ਉਹਨਾਂ ਦੀ ਗੱਡੀ ਲੈਣ ਆਏ ਆ, ਮੈਂ ਕਿਹਾ ਲੈ ਜਾਈਏ ਮਹਾਰਾਜ ਦਰਸ਼ਨ ਕਰੀਏ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ।
ਵਧੀਆ।
ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ? ਭਾਜੀ ਕੀ ਹਾਲ ਜੀ? ਠੀਕ ਹੋ? ਹੋਰ ਸੁਣਾਓ, ਠੀਕ ਠਾਕ?
ਅੱਛਾ, ਠੀਕ ਵਧੀਆ ਰਿਹਾ ਜਿੱਥੇ ਘੁੰਮਣ ਗਏ।
ਹਾਂ, ਬਹੁਤ ਵਧੀਆ, ਵਧੀਆ ਲੱਗਾ।
First class.
ਹੈਂ?
ਮੈਂ ਪੂਰਾ ਫਸਟ ਕਲਾਸ।
ਸਾਰੇ ਗਏ ਹੋਣੇ ਆ, ਮੁੰਡੇ ਖੁੰਡੇ ਗਏ ਹੋਣੇ।
ਕਈ ਕਹਿੰਦੇ ਫਸਟ ਕਲਾਸ, ਕਈ ਕਹਿੰਦੇ ਫਸਟ ਕਲਾਸ।
ਹੂੰ।
ਹੈਂ, ਜੇ ਕਹਦੇ ਸੈਕੰਡ ਕਲਾਸ ਫਿਰ ਗਲਤ ਹੈ ਜੀ ਫਿਰ।
ਫਿਰ ਥੋੜਾ ਜਿਹਾ 90% ਹੋ ਜਾਊਗਾ ਨਾ।
ਹਾਂਜੀ, ਕੀ ਹਾਲ ਚਾਲ ਜੀ ਮਿੱਤਰੋ, ਠੀਕ ਠਾਕ ਹੋ?
ਕਰਾਂ ਫੋਨ ਭਾਈ ਕੋਲ। ਕਦੋਂ ਦੇ ਗਏ ਦੁੱਧ ਲੈਣ।
ਹਾਂਜੀ ਭਲਵਾਨ ਜੀ, ਭਲਵਾਨ ਜੀ ਹੁਣ ਬਹਿ ਜਾਂਦੇ ਜੀ। ਹੁਣ ਮੈਨੂੰ ਤਾਂ ਪਛਾਣਦਾ ਚੰਗੀ ਤਰ੍ਹਾਂ, ਪਹਿਲਾਂ ਨਹੀਂ ਪਛਾਣਦਾ ਹੁੰਦਾ, ਪਹਿਲਾਂ ਰੋਣ ਡਿਆ ਪੈਂਦਾ ਹੁੰਦਾ ਸੀ, ਹੁਣ ਹੱਸਦਾ। ਹਰ ਫਤਿਹ, ਉਹ ਤਾਂ ਵੇਖੋ ਪੁੱਤ, ਹਰ ਫਤਿਹ ਤਾਂ ਵੇਖੋ, ਮੇਰੇ ਪੁੱਤ ਮੈਨੂੰ ਪਛਾਣਦਾ ਹੀ ਹੁਣ ਓਏ।
ਫਤਿਹ।
ਆਵਾਜ਼ ਹੁਣ ਪਛਾਣਦਾ ਵੀ ਹਾਂ ਵੀ ਹਾਂ।
ਕਾਰਟੂਨ ਕਿੱਥੇ ਈ ਓ?
ਹਾਂਜੀ, ਕਾਰਟੂਨ ਕਿੱਥੇ? ਕਾਰਟੂਨ ਕਾਕੂ ਕਿੱਥੇ? ਕਾਕੂ ਹਰਗੁਣ ਪਤਾ ਕੀ ਕਹਿੰਦੇ? ਕਾਕੂ ਨਹੀਂ ਕਾਕੂ। ਚੰਗਾ ਜੀ ਸਾਹਿਬ ਜੀ, ਓਕੇ ਜੀ, ਚੱਲੀਏ ਜੀ ਹੁਣ।
ਲੈ ਜਾ, ਲੈ ਜਾ, ਬਾਹਰ ਲੱਗੀ।
ਨਹੀਂ ਨਹੀਂ ਨਹੀਂ, ਅੱਜ ਨਹੀਂ ਖੜਨੀ ਗੱਡੀ ਹੁਣ। ਉਹ ਤੁਸੀਂ ਨਾਲ ਜਾਣਾ ਹੀ, ਫਿਰ ਵੇਖ ਲਾਂਗੇ, ਚੱਲਾਂਗੇ, ਤਿੰਨੇ ਜਣੇ ਚੱਲ ਜਾਂਗੇ।
ਇਹਦਾ ਹੁਣ ਪਤਾ ਨਹੀਂ ਕੀ ਸਿਸਟਮ ਬਣਦਾ।
ਚਲੋ ਕੋਈ ਨੀ, ਨਹੀਂ ਜਾਣਾ ਨਾ ਜਾਇਓ, ਕੋਈ ਨਹੀਂ, ਠਹਿਰ ਕੇ ਲੈ ਜਾਂਗੇ। ਬੂਹਾ ਤੇ ਖੋਲ੍ਹ ਹੀ ਦੋਗੇ ਨਹੀਂ 10 11 ਵਜੇ, 11 ਕੁ ਵਜੇ ਨਾਲ। ਜੱਸੀ ਸਾਡੇ ਸਿਹਤ ਨਹੀਂ ਕਾਇਮ ਹੈਗੀ, ਜੱਸੀ ਲੱਗਾ ਦਵਾਈ ਖਾਣ ਜ਼ੁਕਾਮ ਦੀ।
ਸਿਹਤ ਕਾਇਮ ਆ, ਸਿਹਤ ਕਾਇਮ ਆ, ਬਸ ਨਾ ਨਾਸਾਂ ਦੇ ਡੱਕਾ ਲੱਗਾ।
ਹਾਂ, ਤੇ ਪਹੁੰਚ ਗਏ ਆ ਸ਼ਹੀਦਾਂ ਸਾਹਿਬ, ਪਰ ਅੱਜ ਥੋੜਾ ਲੇਟ ਹੋ ਗਏ, ਕੋਈ ਚੱਕਰ ਨਹੀਂ ਆ, ਜਾਣ ਡੇ ਆ ਹੁਣ।
ਖਾਸ ਧਿਆਨ ਰੱਖੋ ਜੀ। ਲੰਗਰ ਵਾਸਤੇ ਰਸਦ ਮਾਇਆ ਆਦਿ ਜਮ੍ਹਾਂ ਕਰਵਾ ਕੇ ਕਲਰਕ ਪਾਸੋਂ ਰਸੀਦ ਜ਼ਰੂਰ ਪ੍ਰਾਪਤ ਕਰੋ ਜੀ। ਕਿਸੇ ਵੀ ਅਣਜਾਣ ਵਿਅਕਤੀ ਪਾਸੋਂ।
ਚੁਪਹਿਰਾ ਸਾਹਿਬ ਸ਼ੁਰੂ ਹੋਇਆ ਆ। ਲੈ ਵੀ ਆਪਣੀ ਹੋ ਗਈ ਹੁਣ ਜਾਣ ਦੀ ਵਾਰੀ। ਜਿੰਨਾ ਆਵੇ ਸੰਗਤਾਂ ਬਾਹਰ ਬੈਠੀਆਂ, ਜਿਨ੍ਹਾਂ ਨੇ ਮਤਲਬ ਐਤਵਾਰ ਦਾ ਚੁਪਹਿਰਾ ਕੱਟਣਾ। ਐਤਵਾਰ ਦੇ ਦਿਨ ਕਿੰਨੀ ਸੰਗਤ ਹੋ ਗਈ ਵੇਖ ਲਓ, ਚਾਨਣੀਆਂ ਕਨਾਤਾਂ ਅਜੇ ਵੀ ਲੱਗੀ ਜਾਣ ਡੀਆਂ, ਉਹ ਐਂਡ ਤੱਕ ਲੱਗਣੀਆਂ। ਹੈਂ, ਤੇ ਹੁਣ ਆਪਾਂ ਚੁਪਹਿਰਾ ਸਾਹਿਬ ਕੱਟ ਲਿਆ, ਘਰੇ ਚੱਲੇ ਹੁਣ ਆਪਾਂ ਬਸ। ਪਹੁੰਚ ਗਏ ਆਪਾਂ ਘਰੇ ਤੇ 2 ਵੱਜਣ ਵਾਲੇ ਬਸ। ਚੱਲ ਗਿਆ। ਜੱਸੀ ਨੂੰ ਮੈਂ ਚੱਲਿਆ ਛੱਡਣ ਵਾਸਤੇ, ਕਿਉਂਕਿ ਉਹ ਕਿਰਨ ਦੀਦੀ ਹੁਣ ਹਾਲ ਲੱਗਾ ਹੋਇਆ ਵਾ ਮੋਟਰਸਾਈਕਲ, ਕਿਉਂਕਿ ਉਹਨਾਂ ਦੀ ਗੱਡੀ ਖੜੀ ਸੀ ਨਾ ਕਿਰਨ ਦੀਦੀ ਹੁਣਾਂ ਸ਼ਹੀਦਾਂ ਸਾਹਿਬ ਆਪਾਂ, ਤੇ ਮੋਟਰਸਾਈਕਲ ਉੱਧਰ ਲੱਗਾ ਰਿਹਾ ਵਾ। ਤੇ ਹੁਣ ਮੋਟਰਸਾਈਕਲ ਇਹਦਾ ਉੱਧਰੋਂ ਲੈ ਆਈਏ, ਇਹਨੇ ਘਰੇ ਜਾਣਾ ਆ। ਉਸ ਤੋਂ ਬਾਅਦ ਵਿੱਚ ਫੇਰ ਤਿਆਰੀ ਕੱਸਣੀ ਆ, ਅਸੀਂ ਕਿਤੇ ਟੂਰ ਤੇ ਜਾਣਾ, ਫੇਰ ਨਿਕਲ ਜਾਣਾ ਮੈਂ ਘਰ ਨਹੀਂ ਰਹਿਣਾ ਸੀ। ਤੇ ਉਸ ਤੋਂ ਬਾਅਦ ਫਿਰ ਦੇਖਾਂਗੇ ਕਦੋਂ ਆਉਣਾ ਕਦੋਂ ਨਹੀਂ। ਫਿਲਹਾਲ ਅਜੇ ਪਹੁੰਚ ਗਏ ਕਿਰਨ ਦੀਦੀ ਹੁਣਾਂ ਵੱਲ। ਖੋਲ ਬੂਹਾ ਯਾਰ, ਅੰਦਰੋਂ ਵੱਜਾ ਆ, ਬੈਲ ਵਜਾ ਦੇ, ਆਵਾਜ਼ ਦੇ ਦੇਣਾ, ਨਹੀਂ ਤਾਂ ਉਹਨਾਂ ਬੂਹਾ ਨਹੀਂ ਖੋਲਣਾ। ਕਹਿ ਜੱਸੀ,
ਜੱਸੀ।
ਹਾਂ ਬਸ ਉਹਨੂੰ ਪਤਾ ਲੱਗ ਜਾਣਾ ਵੀ ਜੱਸੀ ਆ। ਜੱਸੀ ਨੂੰ ਛੱਡ ਆਇਆ ਵਾਂ ਘਰੇ। ਕਿਰਨ ਦੀਦੀ ਹੁਣ ਵੀ ਘਰੇ ਆ, ਨਹੀਂ ਜਿੰਦਰਾ ਵੱਜਾ ਸੀ, ਫਿਰ ਹਾਰ ਕੇ ਉਹਨੂੰ ਮੈਂ ਘਰੇ ਲਾ ਆਇਆ ਵਾਂ ਉਹਦੇ ਜੱਸੀ ਹੁਣਾਂ ਦੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤਿਆਰ ਮੈਂ ਹੋ ਗਿਆ ਆ। ਮਾਤਾ ਠੀਕ ਨਹੀਂ, ਮਾਤਾ ਹੌਸਪੀਟਲ ਐਡਮਿਟ ਆ, ਤੇ ਉਹਦੇ ਵਾਸਤੇ ਡੈਡੀ ਵਾਸਤੇ ਚਾਹ ਲੈ ਕੇ ਚੱਲਿਆ ਵਾਂ, ਤੇ ਮੰਮੀ ਦੇ ਨਾਲ ਪਤਾ ਲੈ ਕੇ ਆਈਏ। ਮੰਮੀ ਨੂੰ ਇਨਫੈਕਸ਼ਨ ਬਹੁਤ ਆ ਗਈ ਪੇਟ ਦੇ ਵਿੱਚ, ਤੇ ਹੁਣ ਚੱਲੀਏ ਆਪਾਂ ਹੌਸਪੀਟਲ ਪਹਿਲਾਂ ਜਲਦੀ ਜਲਦੀ।
ਅੱਗ ਵੀ ਥੋੜ੍ਹੀ ਠੀਕ ਠਾਕ ਬੱਝੀ, ਇੰਨੀ ਕੁਝ ਵਧੀਆ ਨਹੀਂ ਪੱਕੀ, ਚਲੋ ਕੋਈ ਗੱਲ ਨਹੀਂ। ਡੈਡੀ ਜੋਗੀ ਡਿਆ ਚਾਹ ਬਣਾਉਣ ਮੈਂ, ਬਣਾ ਕੇ ਤੇ ਲੈ ਜੀ ਇੱਥੋਂ ਵੇਖਦਾ ਹੁਣ ਕੋਈ ਕੈਟਲ ਕੂਟਲ ਦੇ ਵਿੱਚ ਪਾ ਲੈਂਦੇ ਆ। ਚਾਹ ਦੇਣ ਚੱਲਿਆ ਹੁਣ ਮੈਂ ਡੈਡੀ ਨੂੰ। ਡੈਡੀ ਉੱਥੇ ਆ ਨਾ, ਮੰਮੀ ਤੇ ਲਾਗੇ ਆ। ਮੈਂ ਆ ਗਿਆ ਵਾਂ ਹੌਸਪੀਟਲ। ਆਕਾਸ਼, ਆ ਜਾਓ, ਆ ਜਾਓ, ਆ ਜਾਓ। ਹਾਏ ਮਾਤਾ। ਸਤਿ ਸ਼੍ਰੀ ਅਕਾਲ ਅੰਮੀ ਜੀ, ਕੀ ਹਾਲ ਜੀ? ਪਹਿਲਾਂ ਮੈਂ ਲੱਗਾ ਸੀ ਕੰਬਲ ਲਿਆਉਣਾ। ਹਾਂ, ਆਹ ਕਿੱਥੋਂ ਦਿੱਤਾ ਕੰਬਲ?
ਉਹਨਾਂ ਦੇ ਦਿੱਤਾ। ਉਹਨਾਂ ਕੋਲ ਮਿਲ ਗਿਆ ਫਿਰ। ਉਹਨਾਂ ਨੇ ਕਿਹਾ ਲੈ ਲਓ ਇੱਥੋਂ।
ਮੰਮੀ ਕਿਤੇ ਰਾਤ ਦੇ ਠੀਕ ਨਹੀਂ, ਮੈਂ ਤੇ ਚਲੋ ਸੁੱਤਾ ਰਿਹਾ ਕਿਤੇ ਤੇ ਰਾਤੀ ਉਲਟੀਆਂ ਜਿਹੀਆਂ ਕਰਨ ਡਈ ਮੰਮੀ ਰਾਤੀ।
ਉਲਟੀਆਂ ਵੀ, ਉਹ ਟੱਟੀਆਂ ਵੀ, ਪਾਣੀ ਉਹਦਾ ਵੀ ਜ਼ਿਆਦਾ ਐਡਮਿਟ ਕਰਨਾ ਪਿਆ।
ਮੈਂ ਕਿਸੇ ਨੂੰ ਦੱਸ ਕੇ ਨਹੀਂ ਆਇਆ ਕਿ ਮੈਂ ਦੀਪ ਕੋਲ ਚੱਲਿਆ, ਮੈਂ ਘਰਦਿਆਂ ਨੂੰ ਵੀ ਦੱਸਿਆ।
ਮੰਮੀ ਠੀਕ ਆ?
ਮੈਂ ਕਿਹਾ ਮੈਂ ਜਿੱਥੇ ਹੋਊਂਗਾ ਠੀਕ ਹੋਊਂਗਾ, ਮੈਂ ਚੱਲਿਆ ਵਾਂ।
ਹੈਂ? ਮਾਮ ਪੀਣਾ ਹੈ?
ਕੋਈ ਚੀਜ਼ਾਂ ਅੰਮ੍ਰਿਤਪਾਲ ਕੋਲ ਸਿੱਖੀਆਂ, ਮੈਂ ਵੀ ਦੱਸਣਾ ਨਹੀਂ ਹੁੰਦਾ ਇਹ।
ਹੈਂ?
ਮੈਨੂੰ ਵੀ ਕਹਿੰਦਾ
ਕੋਈ ਨਾ।
ਤੇਰੀ ਕੋਈ ਵੀ ਗੱਲਬਾਤ ਦੱਸ
ਐਨਕ ਨਹੀਂ ਲਾਉਣੀ?
ਵੀ ਮੈਂ
ਹੈਂ? ਲਾ ਲਾ ਐਨਕ। ਪੁੱਤ ਦੀ ਐਨਕ। ਚੱਲ ਜੀ।
ਹਾਂ, ਉਹ ਤੇ ਜਦੋਂ
ਲਾਤੀ।
ਦਾ ਫਾਇਦਾ ਹੀ
ਠੀਕ ਹੈ। ਰਾਤ ਜ਼ਿਆਦਾ ਨਹੀਂ ਠੀਕ? ਤੇ ਮੈਨੂੰ ਦੱਸ ਦੇਣਾ, ਮੈਂ ਠਾ ਲੈਣਾ ਸੀ ਨਾ। ਹੈਂ ਵੀ?
ਮੈਂ ਚੱਲ ਦਵਾਈ।
ਉਹ ਨਹੀਂ, ਐਡੀ ਕਿਹੜੀ ਗੱਲ ਸੀ, ਦੱਸ ਯਾਰ, ਤੂੰ ਮੈਨੂੰ ਠਾ ਦੇ। ਜਦੋਂ ਮੰਮੀ ਉੱਥੋਂ ਆਇਆ ਵਾਂ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਤੋਂ, ਤੇ ਉਸ ਤੋਂ ਬਾਅਦ ਨਹੀਂ ਠੀਕ ਹੋਈ ਕਿ ਉਸ ਤੋਂ ਪਹਿਲਾਂ ਹੋਇਆ ਕੰਮ ਖਰਾਬ? ਪਹਿਲਾਂ ਹੀ? ਤੇ ਫਿਰ ਮੈਂ ਆਇਆ ਤਾਂ ਹੈਗਾ, ਮੈਨੂੰ ਉਦੋਂ ਦੱਸ ਦੇਣਾ ਸੀ। ਹੈਂ? ਉਹ ਨਹੀਂ, ਉਦੋਂ ਛੇਤੀ ਫਰਕ ਪੈ ਜਾਣਾ ਜੇ ਉਦੋਂ ਲੈ ਆਉਂਦਾ ਨਾ ਹੌਸਪੀਟਲ ਸਗੋਂ। ਜਦੋਂ ਰਾਤੀ ਸਿਹਤ ਖਰਾਬ ਹੋਈ ਆ, ਉਦੋਂ ਛੇਤੀ ਪੈ ਜਾਣਾ ਫਰਕ। ਉਦੋਂ ਨੂੰ ਰਾਤੋਂ ਰਾਤ ਯਾਰ, ਚੀਜ਼ ਤੇ ਕੋਈ ਮਤਲਬ ਅੱਧਾ ਘੰਟਾ ਰਹਿ ਜੇ ਤੇ ਉਹ ਖਰਾਬ ਹੋ ਜਾਂਦੀ ਹੈ। ਤੇ ਇਹਦਾ ਬਸ ਬਾਕੀ ਕੋਈ ਗੱਲ ਨਹੀਂ, ਆ ਜਾਣਾ ਆਰਾਮ। ਠੀਕ ਆ? ਤੇ ਸਮਝ ਨਹੀਂ ਕਰ ਲਾ।
ਮੈਂ ਤਾਂ ਮਹੀਨਾ ਸਾਰਾ ਇਦਾਂ ਹੀ ਹੋਊ ਮੇਰੇ ਨਾਲ। ਮੈਂ ਹੱਕਾ ਬੱਕਾ, ਮੈਂ ਕਿਹਾ ਸੰਗਰਾਂਦ ਚੜ੍ਹਦੇ ਰਗੜਾ ਲੱਗ ਗਿਆ। ਤੇ ਉਹ ਮੁੜ ਕੇ ਮੈਨੂੰ ਤੇ ਇਹੋ ਹੀ ਅੱਜ ਹੋਣਾ ਮਹੀਨਾ ਇੱਕ ਤੇ ਪੂਰਾ ਆਹ ਜਿਹੜਾ ਹਾਰਟ ਦਾ, ਮੈਨੂੰ ਤੇ ਪਾਣੀ ਨਹੀਂ ਮਿਲਣਾ ਲੱਗਦਾ ਮੁੜ ਕੇ ਵੀ। ਗਲਾਸ ਨਹੀਂ, ਕੋਈ ਗੱਲ ਨਹੀਂ, ਬਾਤ।
ਜੱਸੀ ਕੱਟਾ ਜਿਹਾ ਹੋ ਗਿਆ।
ਦੱਸ, ਸੱਚੀ ਗੱਲ, ਓਹਲਾ ਥੋੜ੍ਹੀ ਕੋਈ ਓਹਲਾ।
ਡੈਡੀ ਕਹਿੰਦਾ
ਨਹੀਂ, ਉਹ ਗੁਰੂਆ ਭਲਾ ਕੀ ਹੈ ਸੀ, ਬਾਅਦ ਚ ਆ ਗਿਆ ਸੀ ਬਾਪੂ ਦਾ ਫੋਨ। ਮੈਂ ਲੱਗਾ ਗਲਾਸ ਫੜਾਉਣ ਲੱਗਾ।
ਅੱਛਾ।
ਤੇ ਬਾਅਦ ਚ, ਨਹੀਂ, ਨਹੀਂ, ਬਾਪੂ ਦਾ ਫੋਨ ਆਇਆ, ਇਹ ਫੋਨ ਲਾਇਆ ਸੀ, ਮੈਂ ਕਿਹਾ ਸਤਿ ਸ੍ਰੀ ਅਕਾਲ। ਉਧਰੋਂ ਭਰਾਵਾ ਪੈਂਦੇ ਸੱਟਾਂ ਧੀਦੀ ਵਾਹੁਣ ਲੱਗ ਪਿਆ, ਉਹ ਫਲਾਣ ਹੋ ਗਿਆ, ਢੀਂਗ ਹੋ ਗਿਆ, ਜਠੇਰੇ ਜਾਣਾ, ਜਾ ਤੈਨੂੰ ਕੰਮ ਕਹੀਦਾ ਵਾ, ਉਹ ਤੂੰ ਕਰਦਾ ਹੀ ਨਹੀਂ ਕੁਛ। ਤੇ ਮੈਂ ਚੇਤਾ ਹੀ ਭੁੱਲ ਗਿਆ। ਬਾਅਦ ਚ ਮੈਂ ਬੈਠਾ ਰਿਹਾ, ਬਾਅਦ ਚ ਮੈਂ ਇਹਦੇ ਸਰ੍ਹਾਣੇ ਆਣ ਕੇ ਪੈ ਗਿਆ, ਚੱਲ ਯਾਰ ਚੱਲੀਏ, ਗਾਲ ਡਿਆ ਵਾਹੁਣ। ਬਾਅਦ ਚ ਏਦਾਂ ਹੀ ਚੇਤਾ ਚੂਤਾ ਭੁੱਲ ਗਿਆ ਮੈਨੂੰ।
ਉਧਰ ਬਾਪੂ ਦੀ ਬੁਰਕੀ ਅੜ ਜਾਂਦੀ।
ਨਹੀਂ, ਮੈਂ ਲਾਗੇ ਵੈਸੇ ਪਾਣੀ ਦੀ ਬੋਤਲ ਰੱਖ ਕੇ ਆਇਆ, ਬਸ ਗਲਾਸ ਚੇਤਾ ਭੁੱਲ ਗਿਆ ਸੀ।
ਆਹ ਹੁਣ ਬੋਤਲ ਇੱਥੇ ਰੱਖੀ ਹੋਊ ਵੀ ਚੱਲ ਠੀਕ ਆ, ਮੈਂ ਬੋਤਲ ਰੱਖ ਆਇਆ, ਪੀ ਲੈ ਚਾਹ, ਨਾ ਪੀ ਲੈ, ਕੱਪ ਕੁੱਪ ਹੈ ਨਹੀਂ ਲੋ ਭਾਵੇਂ ਹੱਸ।
ਮੂੰਹ ਲਾ ਕੇ ਪੀਣਾ ਈ।
ਲੱਦੋ ਦੀ ਮੈਂ ਤੇ ਹੈਰਾਨਗੀ, ਮੈਂ ਚੜ੍ਹਦੀ ਸੰਗਰਾਂਦ ਹੀ ਦੱਬਿਆ ਗਿਆ। ਮੈਨੂੰ ਇਹੋ ਹੀ ਗੱਲ ਹੋਈ, ਪਹਿਲਾਂ ਮੈਂ ਕਿਹਾ ਦਵਾਈ ਲੈਣ ਨਹੀਂ ਅੱਜ ਕੋਈ ਜਾਣਾ।
ਆ ਪੋਤਰੇ ਦੀਆਂ ਗੱਲਾਂ ਦੱਸਣ ਡਿਆ ਡਿਆ।
ਇਹ ਮੁੜ ਕੇ ਮੈਂ ਕਿਹਾ ਵੀ ਚਲੋ ਅੱਜ ਤੇ ਬੜਾ ਦਿਨ ਚੰਗਾ ਵੀ ਜੱਸੀ ਆ ਗਿਆ। ਫੇਰ ਮੈਂ ਕਿਹਾ ਮੈਂ ਵੇਂਦੇ ਰਹਿ ਗਿਆ ਨਾ ਮੁੜ ਕੇ ਨਹੀਂ, ਮੁੜ ਕੇ ਕੋਈ ਰੋਟੀ ਵੀ ਨਹੀਂ, ਪਾਣੀ ਵੀ ਨਹੀਂ, ਸਬਜ਼ੀ ਵੀ ਨਹੀਂ, ਕੁਛ ਵੀ ਨਹੀਂ, ਵੀ ਕਿਤੇ ਮਰਿਆ ਕਿ ਜਿੰਦਾ ਹੈ।
ਜੱਸੀ ਸੇਵਾ ਕਰਨ ਡਿਆ। ਤੇ ਜੋਤੀ ਕਿੱਥੇ? ਜੋਤੀ ਕਿੱਥੇ?
ਉਹ ਤਾਂ ਰੋਟੀਆਂ ਪਕਾਉਣ ਡਈ ਤੇ ਜਦੋਂ ਉਹਨੇ ਜ਼ਿੰਮੇਵਾਰੀ ਇਹਨੂੰ ਦੇ ਦਿੱਤੀ ਵੀ ਤੂੰ ਜਾ ਲੈ ਜਾ ਜਾਂ ਨਾ ਲੈ ਜਾ। ਇਹਨੇ ਮੁੜ ਕੇ
ਬੜੀ ਤਗੜੀ ਜ਼ਿੰਮੇਵਾਰੀ ਨਿਭਾਈ।
ਇਹ ਭਾਜੀ ਘਰ ਵੀ ਇਦਾਂ ਹੀ ਕਰਦਾ ਵਾ।
ਇਹਨੇ ਐ
ਮੈਂ ਰੌਲਾ ਹੀ ਪਾਉਂਦੀ, ਜੱਸੀ ਨੂੰ ਪਾਣੀ ਦੇ ਘੁੱਟ ਦੇ ਦੇ।
ਇੰਟਰਨੈਟ ਤੇ ਪਾਓ, ਹਟ ਜੂ।
ਫੇਰ ਚੰਗੀ ਤਰ੍ਹਾਂ ਹਟਾਉਣੀ ਉਹਨਾਂ ਨੇ।
ਆਲ ਵਰਲਡ 'ਚ ਪਤਾ ਲੱਗ ਜੂ ਵੀ ਬੰਦਾ ਆਸਟ੍ਰੇਲੀਆ ਜਾਣ ਵਾਲਾ, ਕੈਨੇਡਾ, ਜਰਮਨੀ ਤੇ ਪੱਕੀਆਂ ਹੀ ਆ ਨਾ ਖਾਣਾ।
ਹਾਂ।
ਹਾਂਜੀ।
ਤੇ ਮੈਂ ਦੋਵਾਂ ਦਾ ਸਬਰ ਕਰ ਲਿਆ, ਹੁਣ ਮੈਨੂੰ ਉਦਾਂ ਥੋੜ੍ਹੀ ਥੋੜ੍ਹੀ ਖੋਹ ਪੈਣ ਡਈ ਅਸਲ 'ਚ ਤੈਨੂੰ ਦੱਸਾਂ।
ਹਾਏ ਹਾਏ।
ਲਿਆ ਯਾਰ, ਲੈ ਕੇ ਚੱਲ ਰੋਟੀ ਲੈ ਕੇ।
ਤੇ ਨਹੀਂ, ਮੈਂ ਤਿੰਨ ਤੇ ਖਾਂਦਾ ਹੀ, ਉਹ ਤੇ ਮੈਂ ਪੱਕਾ ਤੇ ਖਾਧੀਆਂ ਵੀ ਦੋ।
ਜੇ ਹੁਣ ਕੋਈ ਚੀਜ਼ ਰਹਿ ਗਈ ਨਾ ਤਾਂ ਬਸ ਫੇਰ ਜਾਣਾ ਈ।
ਤੇ ਮੁੜ ਕੇ ਨਾ ਕੁਛ ਚਿਰ ਬਾਅਦ ਜਿੱਦਾਂ 15 ਜਿੰਨਾ ਚਿਰ ਤੈਨੂੰ ਆਏ ਨੂੰ, ਇੰਨੇ ਚਿਰ ਬਾਅਦ ਤੇਰੀ ਭੈਣ ਆਂਦੀ ਵੀ ਰੋਟੀ ਪਾਣੀ, ਮੈਂ ਰੋਟੀ ਪਾਣੀ ਕਰਦਾ, ਮੈਂ ਗਲਾ ਲਿਆ।
ਨਹੀਂ ਭਾਈ, ਮਜ਼ਾਕ ਵਾਲੀ ਗੱਲ ਨਹੀਂ ਹੈ, ਦੱਸੋ ਮੈਂ ਜੱਸੀ ਉਹਨਾਂ ਜੀ ਨੂੰ ਕਿਸੇ ਨੂੰ ਲੈ ਆਈ ਨਹੀਂ ਆ।
ਪਰੌਂਠਾ ਖਾਣਾ। ਮੈਂ ਨੀ ਕਿਸੇ ਨੂੰ ਪੁੱਛਿਆ ਨਾ ਕਿਸਿਆ, ਮੈਂ ਆਟਾ ਕੱਢਿਆ, ਵੱਡਾ ਹਰਾ ਪੇੜਾ ਕਰਕੇ ਦੇਸੀ ਘਿਓ ਲਾ ਲੂ ਕੇ ਮੈਂ ਕੱਲ ਰੀਝ ਨਾਲ ਸਵੇਰੇ ਸਵੇਰੇ ਇੱਕ ਪਰੌਂਠਾ ਬਣਾਇਆ।
ਖਾਣੇ ਪਰੌਂਠੇ?
ਮਾਸੀ ਗਜਾਤਾ ਇਹਨਾਂ ਪਰੌਂਠਿਆਂ ਦੇ, ਵੇਖ ਲਾ।
ਮੈਂ ਪਰੌਂਠਾ ਖਾ ਲਿਆ।
ਨਹੀਂ ਮੰਮੀ, ਉਹ ਹੈਗੇ ਘਰੇ ਆਲੂ
ਉਦੋਂ ਦੇ ਪਰੌਂਠੇ ਖਵਾਏ ਹੀ।
ਮੇਰਾ ਰੂਹ ਜਿਹਾ ਕਰੇ, ਮੈਂ ਕਿਹਾ ਵੀ ਅੱਜ ਐਵੇਂ ਤਰਸਣ ਡਿਆ, ਮੁੜ ਕੇ ਕਿਹੜੇ ਵੇਲੇ ਪਟਾਕਾ ਪੈ ਜਾਣਾ।
ਬਣਾਈਏ ਚੱਲ।
ਤੇ ਜਦੋਂ ਅੰਦਰ ਆਤਮਾ ਵੀ ਮੰਨੇ ਵੀ ਜਿੱਦਾਂ ਸਰੀਰ ਚਾਹੁਣ ਡਿਆ, ਮੈਂ ਖਾ ਲਿਆ।
ਜੇ ਤਾਂ ਤੁਸੀਂ ਵੇਟ ਥੋੜੀ ਕਰ ਸਕਦੇ ਜੇ, ਠੀਕ ਹੈ, ਮੈਂ ਜੱਸੀ ਦਾ ਦਹੀਂ ਵੀ ਹੈਗਾ ਵਾ ਤੇ ਆਲੂ ਉਬਾਲ ਕੇ ਆਈ ਆ, ਮਟੀਰੀਅਲ ਸਾਰਾ ਕੁਝ ਕਰਕੇ ਆਈ ਆ।
ਉਹ
ਇਹ ਪਰੌਂਠੇ ਲੈ
ਤੇ
ਤੇਰੇ ਨਾਂ ਨਹੀਂ ਲਿਆ ਵੀ ਮਾਸੀ ਨੇ।
ਚੱਲ ਫਿਰ ਦੇ ਪਰੌਂਠਾ ਤੇ ਫਿਰ ਹੁਣ ਮੂੰਹ ਜੋ ਫੇਰ ਤੇ ਭਾਵੇਂ ਦੋ ਲਿਆਈ,
ਤੇ ਫਿਰ ਮੈਂ ਕਹਿੰਦੀ ਆ ਵੀ ਤਾਂ ਚਾਰ ਪੰਜ ਛੇ ਪਰੌਂਠੇ ਭੇਜ ਦਿੰਦੀ ਬਣਾ ਕੇ ਇਹਨਾਂ ਦੇ ਹੱਥ।
ਪੰਜ ਛੇ ਦਾ ਪਤਾ
ਚੱਲ ਯਾਰ ਚੱਲੀਏ।
ਨਹੀਂ, ਵੱਧ ਹੀ ਭੇਜ ਦਾਂਗੀ।
ਜੇ ਨਹੀਂ ਵੱਧ ਕੀ ਕਰਨੇ ਫੇਰ ਉਦਾਂ ਦੋ ਤਿੰਨ ਜਿਹੜੇ ਆ ਗਏ ਉਹ ਤੇ ਮੈਂ ਫਿਰ ਭਾਵੇਂ ਫਸੀਆਂ ਜਾਂ ਹੱਸਦੀਆਂ ਉਹ ਚੱਲ।
ਭਾਜੀ ਹੋਣ ਇੱਥੇ ਹੀ ਖਾਣੀ ਆ ਰੋਟੀ ਆ ਵਾਲਿਆਂ ਨੇ।
ਇਹ ਵੀ ਖਾ ਲੂ, ਜੇ
ਹਨਾ।
ਨਾ ਕਰ ਇੱਥੇ ਘਰੇ ਘਰੇ ਚੱਲ।
ਪਰੌਂਠਿਆਂ ਵੱਲ ਵੇਖ ਕੇ ਉਹ ਵੀ ਮਰੀਜ਼ ਖਾ ਲੂ ਉਹਨੂੰ ਵਿਚਾਰੇ।
ਯਾ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਚਲਾ।
ਠੀਕ ਠਾਕ
ਹਾਂ।
ਜੀ? ਸਤਿ ਸ਼੍ਰੀ ਅਕਾਲ। ਆਈ ਆਈ, ਇੱਧਰ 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 ਹੀ ਮੰਮੀ।
ਬਾਹਰ ਸੁਣਾ ਬੜਾ ਚੜਿਆ।
ਹਾਂਜੀ।
ਖੋਲ ਲਾ, ਖੋਲ ਲਾ, ਖੋਲ ਲਾ, ਖੋਲ ਲਾ। ਆ ਜਾਓ ਆ ਜਾਓ ਆ ਜਾਓ। ਆ ਬਸ ਇੰਨਾ ਕੁ ਖੁੱਲਦਾ ਸਿਸਟਮ ਜਿਹਾ। ਆ ਜਾ ਆ ਜਾ, ਇੱਧਰ ਨੂੰ ਹੋਣਾ ਪਹਿਲਾਂ, ਪਰਾਂ ਨੂੰ ਪਹਿਲਾਂ। ਹਾਂ ਚਲੋ। ਕਰੋ ਚੱਕ ਮੇਰੇ ਵੀਰੇ, ਪਰੌਂਠੇ ਬਣ ਰਹੇ ਆ। ਦਿੰਨੇ ਦਿੰਨੇ ਦਿੰਨੇ। ये पूरा पिटबुल है, अमेरिकन pitbull, American pitbull.
ये हमारा pitbull. ये मैं पिटबुल से बहुत खतरनाक है ये।
हाँ, नहीं पर ये बढ़ता नहीं है जी।
ये दांत नहीं लाता ये।
हाँ, ये नहीं बढ़ता, बढ़ना नहीं है ना ना।